ਤਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਅਸੀਂ ਗਰਾਊਂਡ ਜ਼ੀਰੋ ਤੋਂ ਕਵਰੇਜ ਕਰ ਰਹੇ ਹਾਂਗੇ ਔਰ ਆਹ ਬਰਿਸਤਾ ਹੋਇਆ, ਪੀਜ਼ਾ ਹੋਇਆ, ਸਾਰੇ ਜਿਹੜੇ ਮਲਟੀ ਬ੍ਰਾਂਡ ਸਟੋਰ ਜਿਹੜੇ ਨੇ, ਸਾਰਾ ਕੁਝ ਬੰਦ ਕੀਤਾ ਹੋਇਆ ਹੈ। ਸੁੰਨ ਸਰਾਂ ਪਸਰੀ ਹੋਈ ਹੈ, ਸੰਨਾਟਾ ਛਾਇਆ ਹੋਇਆ। ਕੱਲ ਜਿਸ ਹਿਸਾਬ ਦੇ ਨਾਲ ਪਠਾਨ ਨੂੰ ਪਠਾਨਕੋਟ ਨੂੰ ਜਿਹੜਾ ਦਹਿਲਾ ਦੇਣ ਵਾਲਾ ਜਿਸ ਹਿਸਾਬ ਦੇ ਨਾਲ ਉੱਥੇ ਹਮਲੇ ਕੀਤੇ ਗਏ, ਜਿਸ ਹਿਸਾਬ ਦੇ ਨਾਲ ਇੰਨੀ ਜ਼ਿਆਦਾ ਡਰੋਨ ਜਿਹੜੇ ਸੁੱਟੇ ਗਏ, ਹਾਲਾਂਕਿ ਉਹ ਮਿਜ਼ਾਈਲਾਂ, ਡਰੋਨ ਜੋ ਕੁਛ ਵੀ ਸੀ, ਉਹਨਾਂ ਨੂੰ ਸਾਡੇ ਬ੍ਰਹਮਾਸਤਰ ਐਸ ਚਾਰ ਸੌ ਜਿਹੜਾ ਡਿਫੈਂਸ ਸਿਸਟਮ ਹੈ ਭਾਰਤ ਦਾ, ਉਸ ਨੂੰ ਹਵਾ ਦੇ ਵਿੱਚ ਹੀ ਜਿਹੜਾ ਤੁਹਾਨੂੰ ਦੱਸ ਦੇ ਕਿ ਬੰਦ ਕਰ ਦਿੱਤਾ ਗਿਆ। ਔਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਠਾਨਕੋਟ ਸਾਹਮਣੇ ਵਾਲਾ ਰੋਡ ਵੀ ਮੈਂ ਕਹੂੰਗਾ ਦਵਿੰਦਰ ਜ਼ਰੂਰ ਦਿਖਾ ਦਿਓ। ਇਹ ਜਿਹੜਾ ਤੁਸੀਂ ਦੇਖ ਸਕਦੇ ਹੋਗੇ ਹਾਈਵੇ, ਇਹ ਪਠਾਨਕੋਟ ਸ਼ਹਿਰ ਸੁਜਾਨਪੁਰ ਆ ਜਾਂਦਾ ਔਰ ਉਸ ਤੋਂ ਬਾਅਦ ਅੱਗੇ ਜਾ ਕੇ ਇਹ ਜੰਮੂ ਵਾਲਾ ਰੋਡ ਸ਼ੁਰੂ ਹੋ ਜਾਂਦਾ ਹੈਗਾ। ਤਾਂ ਇੱਥੇ ਕੁਝ ਕੁ ਪੰਪ ਵੀ ਜਿਹੜੇ ਨੇ ਉਹ ਵੀ ਬੰਦ ਕੀਤੇ ਹੋਏ ਨੇ। ਕਈ ਪੰਪਾਂ ਦੇ ਉੱਪਰ ਮਾੜਾ ਮੋਟਾ ਤੇਲ ਜ਼ਰੂਰ ਮਿਲ ਰਿਹਾ। ਇਹ ਨਹੀਂ ਹੈ ਕਿ ਸਾਰੇ ਪੰਪ ਬੰਦ ਨੇ, ਅਸੀਂ ਫੇਰ ਕਹਿ ਰਹੇ ਹਾਂ ਕਿ ਸਾਰੇ ਪੰਪ ਬੰਦ ਨਹੀਂ ਨੇ, ਪਰ ਕੁਛ ਕੁਛ ਜਿਹੜੇ ਏਰੀਆ ਦੇ ਵਿੱਚ ਪੰਪ ਨੇ ਉਹ ਬੰਦ ਨੇ ਔਰ ਕੋਈ ਬਹੁਤੇ ਜ਼ਿਆਦਾ ਤੁਹਾਨੂੰ ਦੱਸ ਦਈਏ ਕਿ ਖੁੱਲ੍ਹਾਪਣ ਇੱਥੇ ਜਿਹੜਾ ਨਹੀਂ ਹੈ ਪਠਾਨਕੋਟ ਦੇ ਵਿੱਚ।